ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਇਹ ਵੀਡੀਓ ਆਪਣੀ ਫੇਸਬੁੱਕ ਦੇ ਪੇਜ ਤੇ ਦੇਖੀ ਜਾਂਦੇ ਹੋ ਤਾਂ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ। ਜੇ ਇਹੀ ਵੀਡੀਓ ਤੁਸੀਂ ਆਪਣੇ YouTube channel ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਤੇ ਕਲਿੱਕ ਕਰ ਲਿਓ। ਅੱਜ ਆਪਾਂ ਪਹੁੰਚੇ ਹਾਂ ਬਾਈ ਬਲਜਿੰਦਰ ਸਿੰਘ ਕੋਲੇ। ਬਾਈ ਦਾ ਗਿੱਲ ਦੇ ਨਾਮ ਨਾਲ ਮਸ਼ਹੂਰ ਨੇ ਇਲਾਕੇ ਦੇ ਵਿੱਚ, ਤੇ ਜਾਣਕਾਰੀ ਲੈਣੇ ਆ ਪਸ਼ੂਆਂ ਦੀ। ਇਹਨਾਂ ਕੋਲੇ ਦੋ ਮੱਝਾਂ ਵਿਕਾਊ ਨੇ। ਪਿੰਡ ਬਾਰੇ ਸਾਨੂੰ ਦੱਸੋ ਵੀ ਤੁਹਾਡਾ ਕਿਹੜਾ ਪਿੰਡ ਹੈ?
ਪਿੰਡ ਆਪਣਾ ਮਹਿਰਾਜਵਾਲਾ ਜੀ।
ਮਹਿਰਾਜਵਾਲਾ, ਠੀਕ ਹੈ।
ਹਾਂਜੀ, ਮਹਿਰਾਜਵਾਲਾ ਪਿੰਡ ਹੈ ਜੀ।
ਤੇ ਇਹਨੂੰ ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਇਹਨੂੰ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ, ਆਪਣੇ ਕੋਲੇ ਹਾਲ ਦੀ ਘੜੀ ਦੋ ਨਗ ਆ ਜੀ।
ਤੇ ਕਿੰਨੇ ਨਗ ਆਪਣੇ ਕੋਲੇ ਅੱਜ ਜਿਹੜੇ? ਦੋ ਨਗ ਵਿਕਾਊ ਆ ਦੋਸਤੋ ਇਹਨਾਂ।
ਹਾਂ, ਕੱਲ ਆਪਣੇ ਕੋਲੇ ਚਾਰ ਨਗ ਵਿਕਾਊ ਸੀ, ਜਿਨ੍ਹਾਂ ਚੋਂ ਦੋ ਸੇਲ ਹੋ ਗਏ ਆ ਜੀ ਆਨਲਾਈਨ, ਦੋ ਨਗ ਰਹਿ ਗਏ ਜੀ ਆਪਣੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜੇ ਨਗ ਨੇ ਤੁਹਾਡੇ ਕੋਲੇ ਵਿਕਾਊ ਆ ਜਿਹੜੇ, ਤੇ ਇਹ ਗੱਭਣ ਹੈ ਇੱਕ ਮੱਝ ਤੇ ਇੱਕ ਸੂਈ ਹੋਈ ਹੈ।
ਹਾਂਜੀ ਹਾਂਜੀ, ਇੱਕ ਸੂਈ ਇੱਕ ਗੱਭਣ ਹੈ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਲਜਿੰਦਰ ਸਿੰਘ ਜੀ, ਜਿਹੜੀ ਆਪਣੀ ਮੱਝ ਸਕਰੀਨ ਤੇ ਦਿਸੀ ਜਾਂਦੀ ਹੈਗੀ, ਤੇ ਇਹ ਕਿਹੜਾ ਸੂਆ ਗਾ ਸੂਈ ਹੋਈ ਹੈ ਮੱਝ ਜਿਹੜੀ?
ਹਾਂਜੀ ਹਾਂਜੀ, ਇਹ ਤੀਜਾ ਸੂਆ ਸੂਈ ਆ ਬਾਈ ਜੀ, ਤੀਜਾ ਸੂਆ।
ਤੀਜਾ ਸੂਆ ਸੂਈ ਹੋਈ ਹੈ।
ਹਾਂਜੀ, ਦੁੱਧ ਬਾਈ ਜੀ ਹੁਣ ਜਮਾਂ ਤਿਆਰ ਆ 12 ਲੀਟਰ ਜੀ।
ਤੇ ਕਿੰਨਾ ਦੁੱਧ ਹੁਣ ਤਿਆਰ ਹੈ ਜੀ ਇਹਦੇ ਥੱਲੇ? ਠੀਕ ਹੈ ਜੀ। ਕਿੰਨੇ ਦਿਨਾਂ ਦੀ ਸੂਈ ਹੈ ਜੀ?
ਹਾਂਜੀ, 12 ਲੀਟਰ ਤਿਆਰ ਆ ਜੀ, ਇੱਕ ਹਫ਼ਤੇ ਦੀ ਸੂਈ ਹੈ, ਮਗਰ ਬੱਚਾ ਕੱਟੀ ਹੈ ਜੀ ਇਹਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਤੁਸੀਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਤੇ ਬਾਕੀ ਆਪਾਂ ਤੁਹਾਨੂੰ ਨਾ ਇਹ ਜਾਨਵਰ ਹੈ ਜਿਹੜਾ ਆਪਾਂ ਤੋਰ ਕੇ ਦਿਖਾਵਾਂਗੇ। ਸਿੰਗਾਂ ਸੁੰਗਾਂ ਦੀ ਬਹੁਤ ਹੀ ਜ਼ਿਆਦਾ ਸੋਹਣੀ ਹੈ ਦੋਸਤੋ। ਅਡਰ ਕੁਆਲਿਟੀ ਹੈ ਜਿਹੜੀ ਉਹ ਬਹੁਤ ਹੀ ਚੰਗੇ ਲੇਵੇ ਦੀ ਮੱਝ ਹੈਗੀ। ਸਰੀਰਕ ਤੌਰ ਤੇ ਬਣਤਰ ਤੁਸੀਂ ਚੈੱਕ ਕਰਨੀ ਹੈ ਦੋਸਤੋ ਆਪ। ਜਿਹੜਾ ਲੇਵੇ ਨੂੰ ਥਣ ਲੱਗਿਆ ਉਹ ਥਣ ਦੀ ਕੁਆਲਿਟੀ ਹੈ ਜਿਹੜੀ ਉਹ ਵੀ ਬਹੁਤ ਚੰਗੀ ਹੈ, ਤੇ ਕੱਲਾ ਕੱਲਾ ਥਣ ਲੱਗਿਆ ਹੋਇਆ। ਤੋਰ ਕੇ ਦਿਖਾਉਣੇ ਆ ਆਪਾਂ ਤੁਹਾਨੂੰ ਥੋੜਾ ਜਿਹਾ। ਜਿਹੜੇ ਬਰੀਕ ਚਮੜੀ ਦੀ ਮੱਝ ਪੈ ਜਾਂਦੀ ਹੈ ਦੋਸਤੋ। ਖੜਾ ਲਾ ਵੀਰੇ ਮਾੜੀ ਜੀ, ਬਰੀਕ ਚਮੜੀ ਦੀ, ਮੋੜ ਲਾ ਵੀਰੇ। ਬਰੀਕ ਚਮੜੀ ਦੀ ਮੱਝ ਆ ਦੋਸਤੋ, ਸਿੰਗਾਂ ਤੋਂ ਤੁਸੀਂ ਚੈੱਕ ਕਰਨੀ ਹੈ। ਮੂੰਹ ਮੱਥੇ ਦੀ ਬਹੁਤ ਹੀ ਜ਼ਿਆਦਾ ਸੋਹਣੇ ਮੂੰਹ ਮੱਥੇ ਦੀ ਹੈ। ਤੋਰ ਦੇ ਵੀਰੇ, ਤੋਰ ਦੇ, ਲੰਮੀ ਤੋਰ ਦੇ।
ਲੈ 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 ਬੱਚੇ ਲੈ, ਕੋਈ ਚੱਕਰ ਨਹੀਂ।
ਜਿਹੜੀ ਜਾਤ ਕੁਆਲਿਟੀ ਹੈ ਮੱਝ ਦੀ ਬਹੁਤ ਹੀ ਜ਼ਿਆਦਾ ਚੰਗੀ ਹੈ ਦੋਸਤੋ। ਜਿਸ ਤਰ੍ਹਾਂ ਮੱਝ ਦਾ ਸਾਈਜ਼ ਮੀਡੀਅਮ ਹੈ ਤੇ ਲੇਵੇ ਦੀ ਬਣਤਰ ਬਹੁਤ ਜ਼ਿਆਦਾ ਚੰਗੀ ਹੈ। ਹਾਂਜੀ ਬਲਜਿੰਦਰ ਸਿੰਘ ਜੀ, ਜਿਹੜਾ ਦੂਜਾ ਜਾਨਵਰ ਆਪਣੇ ਕੋਲੇ ਸਕਰੀਨ ਤੇ ਦਿਸੀ ਜਾਂਦਾ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ ਹਾਂਜੀ ਹਾਂਜੀ, ਇਹ ਬਾਈ ਜੀ 12 ਕਿਲੋ ਦੁੱਧ ਮੱਝ ਨੇ ਦਿੱਤਾ ਜੀ, ਤੀਜਾ ਸੂਆ। ਦੂਜੇ ਸੂਏ 12 ਕਿਲੋ ਦੁੱਧ ਪਾਇਆ ਮੱਝ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਤੇ
ਹਾਂਜੀ, ਲੇਵੇ ਦੀ ਬਣਤਰ ਵੇਖੋ ਜੀ, 5-7 ਦਿਨ ਮੱਝ ਕੱਢਦੀ ਹੈ, ਸੂੰਦੀ ਨਹੀਂ ਜੀ।
ਠੀਕ ਹੈ ਜੀ।
ਹਾਂਜੀ
ਤੇ ਇੱਕ ਆਪਣਾ ਬਲਜਿੰਦਰ ਸਿੰਘ ਜੀ, ਜਿਹੜੀ ਆਪਾਂ ਪਹਿਲਾਂ ਮੱਝ ਦਿਖਾਈ ਹੈ ਹਨਾ ਜੀ, ਤੇ ਇਹਦਾ ਰੇਟ ਤੁਸੀਂ ਵੀਡੀਓ ਦੇ ਵਿੱਚ ਦੱਸੋਗੇ?
ਹਾਂਜੀ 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 ਹਾਂਜੀ, ਇਹਦਾ ਰੇਟ ਦੱਸਾਂ ਜੀ, ਰੇਟ ਦੱਸਾਂ ਜਮਾਂ ਜਾਇਜ਼ ਰੇਟ ਆ ਬਾਈ ਜੀ। ਆਪਣਾ ਆਨਲਾਈਨ ਹੀ ਕੰਮ ਆ, ਆਪਾਂ ਪਸ਼ੂ ਆਨਲਾਈਨ ਹੀ ਵੇਚਦੇ ਆ, ਜਿੰਨੇ ਪਸ਼ੂ ਵੇਚਦੇ ਆ ਜਮਾਂ ਜਾਇਜ਼ ਰੇਟਾਂ ਤੇ ਮਾਰਜਨ ਛੱਡ ਕੇ ਦਿੰਦੇ ਆ ਜੀ ਹਰੇਕ ਵਪਾਰੀ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਪਣੇ ਕੋਲੋਂ ਵਪਾਰੀ ਵੀ ਪਸ਼ੂ ਖਰੀਦਦੇ ਆ ਬਾਈ ਜੀ।
ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਆਪਣੇ ਕੋਲੇ ਜਾਇਜ਼ ਜਮਾਂ 75,000 ਆ ਜੀ।
75,000 ਰੁਪਏ ਜੀ।
ਹਾਂਜੀ, ਇਹਦੇ ਚ
ਠੀਕ ਹੈ। ਤੇ ਬਾਈ ਜੀ ਇਹਦਾ ਰੇਟ ਵੀ ਆਪਾਂ ਕਨਫਰਮ ਕਰ ਲਈਏ ਜੇ?
ਹਾਂਜੀ, ਇਹਦਾ ਰੇਟ ਵੀ ਜਮਾ ਜਾਇਜ਼ ਆ ਬਾਈ ਜੀ, ਇਹਦਾ ਬਹੁਤ ਜਾਇਜ਼ ਰੇਟ ਆ ਜੀ।
ਠੀਕ ਹੈ ਜੀ।
ਹਰੇਕ ਬੰਦੇ ਦੀ ਮਾਰ ਫੰਡ ਚ ਆਉਣ ਵਾਲੀ ਆ, ਦੁੱਧ ਪੀਣੀ ਆ ਬੰਦੇ ਦੇ ਕੰਮ ਦੀ ਮੱਝ ਹੈ ਜਮਾ। ਇਹਦਾ ਰੇਟ ਆਪਾਂ 63,000 ਆ ਬਾਈ ਜੀ ਲੈਣ ਦੇਣ।
ਠੀਕ ਹੈ। ਠੀਕ ਹੈ ਜੀ।
ਹਾਂ, ਮਾਣ ਤਾਣ ਕੀਤਾ ਜਾਊਗਾ ਜੀ ਮੌਕੇ ਤੇ।
ਠੀਕ ਹੈ ਜੀ।
ਹਾਂਜੀ,
ਦੋਸਤੋ, ਆਪਾਂ ਤੁਹਾਨੂੰ ਮੱਝ ਚੈੱਕ ਕਰਵਾਉਣੇ ਆ ਤੋਰ ਕੇ, ਤੇ ਲੇਵੇ ਦੀ ਸਰੀਰਕ ਬਣਤਰ ਤੌਰ ਤੇ ਸਿੰਗਾਂ ਦੀ ਤੁਹਾਨੂੰ ਅਸੀਂ ਚੈੱਕ ਕਰਵਾਉਣੇ ਆ। ਬਾਕੀ ਜਿਹੜਾ ਵੀ ਪਸ਼ੂ ਆ ਤੁਸੀਂ ਘਰੇ ਆ ਕੇ ਆਪਣੀ ਗੌਰ ਨਾਲ ਚੈੱਕ ਕਰਕੇ ਤੇ ਦੋ ਟਾਈਮ ਚਵਾਈ ਕਰਕੇ ਤਸੱਲੀ ਤੁਸੀਂ ਆਪ ਕਰਨੀ ਹੈ ਦੋਸਤੋ।
ਤੋਰ ਤੋਰ ਦੋ ਟਾਈਮ ਚਵਾਈ ਕਰਕੇ ਲੈ ਜਾਓ।
ਤੋਰ ਦੇ ਵੀਰੇ, ਉਹਨਾਂ ਨੂੰ ਲਿਆ। ਇਹ ਦੋਸਤੋ ਜਿਹੜੀ ਮੱਝ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹ ਮੱਝ ਹੈਗੀ ਹੈ ਗੱਭਣ। ਸੂਣ ਦੇ ਕਿੰਨੇ ਦਿਨ ਲੈ ਜੂ ਬਲਜਿੰਦਰ ਸਿੰਘ?
ਇੱਕ ਹਫ਼ਤਾ ਲੈ ਜੂਗੀ ਸੂਣ ਦਾ, ਇੱਕ ਹਫ਼ਤਾ।
ਠੀਕ ਹੈ ਜੀ।
ਹਾਂ, ਇੱਕ ਹਫ਼ਤੇ ਇੱਕ ਮੱਝ ਪੂਰੀ ਤਿਆਰ ਆ ਸੂਣ ਤੇ ਜੀ।
ਠੀਕ ਹੈ ਜੀ।
ਮੁੱਲ ਬਹੁਤ ਵਾਜਬ ਆ ਜੀ, ਵਾਜਬ ਰੇਟ ਆ, ਜਮਾ ਜਾਇਜ਼ ਰੇਟ।
ਬਾਕੀ ਦੋਸਤੋ ਸਿੰਗਾਂ ਦੀ ਤੇ ਚਮੜੀ ਬਰੀਕ ਚਮੜੀ ਦੇ ਦੋਨੇ ਪਸ਼ੂ ਆ ਜਿਹੜੇ ਬਰੀਕ ਚਮੜੀ ਦੇ ਪਸ਼ੂ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਆ ਕਰੋ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇੱਕ ਵਾਰ ਫੇਰ ਆਪਾਂ ਬਲਜਿੰਦਰ ਸਿੰਘ ਤੋਂ।
ਆਪਣਾ ਮੋਬਾਈਲ ਨੰਬਰ ਹੈ ਜੀ 9464214070 ਜੀ।
ਠੀਕ ਹੈ ਜੀ।
ਹਾਂਜੀ।